ਫਤਗੜ ਸਾਹਿਬ ਸਭਾ ਦੀ ਡਿਊਟੀ ਲਈ ਜੋ ਜੋੜ ਮੇਲੇ ਇੱਥੇ ਹੋਣਾ ਹੈ 24 ਤਰੀਕ ਤੋਂ ਲੈ ਕੇ 27 ਤਰੀਕ ਤੱਕ ਮੇਨ 25 26 27 ਨੂੰ ਰਸ਼ ਹੋਏਗਾ ਲੇਕਿਨ 22 ਨੂੰ ਸੰਡੇ ਆ ਰਿਹਾ ਬਾਈ ਨਵੀਂ ਬਹੁਤ ਜ਼ਿਆਦਾ ਰਸ਼ ਹੋਏਗਾ ਅਸੀਂ ਉਸ ਤਰੀਕੇ ਜਿਹੜੇ ਆਪਣੇ ਸਿਕਿਉਰਿਟੀ ਪ੍ਰਬੰਧ ਕੀਤੇ ਹੋਏ ਨੇ ਜਿੰਦੇ ਚ ਪਾਰਕਿੰਗ ਦੇ ਗੁਰਦੁਆਰਾ ਸਾਹਿਬ ਡਿਊਟੀ ਲਈ ਟ੍ਰੈਫਿਕ ਅਰੇਂਜਮੈਂਟਸ ਕੀਤੀ ਨੇ ਲੰਗਰਾਂ ਦੇ ਨੇੜੇ ਕਿਤੇ ਕਿਤੇ ਪੀਡੀ ਰੋਡੀ ਹੈ ਉਸ ਸਬੰਧ ਵਿੱਚ ਅੱਜ ਜੋ ਸਾਰਾ ਜਿਹੜਾ ਜਾਇਦਾ ਲਿਆਇਆ ਇੱਥੇ ਕਿੰਨੀਆਂ ਸਾਡੀਆਂ ਸ਼ਟਲਸ ਨਹੀਂ ਉਹਨਾਂ ਬਾਰੇ ਜਾਇਦਾ ਲਿਆ ਕਿ ਕਿਹੜੀ ਕਿਹੜੀ ਤੜੀ ਪਾਰਕਿੰਗ ਚੋਂ ਕਿੰਨੀਆਂ ਚੱਲੀਆਂ ਟੋਟਲ 20 ਪਾਰਕਿੰਗ ਜਿਹੜੀਆਂ ਨੇ ਇੱਥੇ ਡਿਸਾਈਡ ਕੀਤੀਆਂ ਨੇ ਔਰ 80 ਸ਼ਟਲਸ ਜੜੀਆਂ ਨੇ ਉਹ ਅਲੱਗ-ਅਲੱਗ ਰੂਟ ਦੇ ਵਿੱਚ ਦੀ ਹੁੰਦਿਆ ਹੋਇਆ ਅੱਠ ਉਹਨਾਂ ਦੇ ਜਿਹੜੇ ਸਟੇਸ਼ਨ ਬਣਾਏ ਨੇ ਉਹਨਾਂ ਨੇ ਕਿਹੜੀ ਥਾਂ ਤੋਂ ਅੱਗੇ ਲੈ ਕੇ ਜਾਣਾ ਪਬਲਿਕ ਨੂੰ ਜੀ ਤੇ ਕਿਹੜੀ ਗੜੀ ਥਾਂ ਤੇ ਇਹ ਉਸ ਤਰੀਕੇ ਜਿਹੜੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਕੋਈ ਤਕਲੀਫ ਨਾ ਆਵੇ ਇਸੇ ਤਰੀਕੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਬਾਹਰ ਡਿਊਟੀ ਲਈ ਸਾਰੇ ਅਫਸਰਾਂ ਨੂੰ ਜਿਹੜਾ ਪ੍ਰੋਪਰ ਬਰੀਫ ਦਿੱਤਾ ਗਿਆ ਕਿਸ ਤਰ੍ਹਾਂ ਡਿਊਟੀ ਜਿਹੜੀ ਕਰਨੀ ਹੈ ਸਾਡੇ ਕੋਲ ਆਪਣੀ ਅਰੇਂਜਿੰਗ ਫੋਰਸ ਸਾਡੇ ਕੋਲ ਹੁਣ ਸਫੀਸ਼ੈਂਟ ਹੈ ਪਲੱਸ ਸਾਡੇ ਕੋਲ 22 ਤਰੀਕ ਨੂੰ ਜਿਹੜੀ ਅਸੀਂ ਹੋਰ ਫੋਰਸ ਮੰਗੀ ਹੋਈ ਹੈ ਉਹ ਵੀ ਸਾਡੇ ਕੋਲ 22 ਤਰੀਕ ਨੂੰ ਆਜੇਗੀ ਤੇ ਸਾਰੀ ਫੋਰਸ ਨੂੰ ਅਸੀਂ 23 ਤਰੀਕ ਨੂੰ ਪੁਲਿਸ ਲੈਂਡ ਦੇ ਵਿੱਚ ਕੱਲੇ-ਕੱਲੇ ਪੁਆਇੰਟ ਬਾਰੇ ਜਿਹੜਾ ਬਰੀਫ ਕਰਾਂਗੇ ਉਹਨਾਂ ਦੀ ਕਿੱਥੇ-ਕਿੱਥੇ ਆ ਡਿਊਟੀ ਇਸੇ ਤਰੀਕੇ ਜਿਹੜੇ ਨਾਲ ਸਾਡੇ ਕੋਲ ਵਲੰਟੀਅਰ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਨਾਲ ਅਸੀਂ ਬਰੀਫ ਕਰਾਂਗੇ ਕਿ ਉਹਨਾਂ ਨੇ ਸੰਗਤ ਦੇ ਵਿੱਚ ਕਿਵੇਂ ਉਹਨਾਂ ਨੂੰ ਸ਼ਟਰਸ ਬਾਰੇ ਬਰੀਫ ਕਰਨਾ ਹੈ ਰੂਟ ਬਾਰੇ ਕਰਨਾ ਹੈ ਔਰ ਕਿਸ ਤਰ੍ਹਾਂ ਜਿਹੜੀ ਡਿਊਟੀ ਕਰਨੀ ਹੈ ਇਹ ਸਾਰਾ ਹੀ ਆਪਸ ਦੇ ਵਿੱਚ ਗੁਰਦੋਰਾ ਸਾਹਿਬ ਦੀ ਕਮੇਟੀ ਨਾਲ ਤਾਲਮੇਲ ਪੈਦਾ ਕਰਕੇ ਤੇ ਬਹੁਤ ਹੀ ਵਧੀਆ ਜਿਹੜੇ ਪ੍ਰਬੰਧ ਇਹ ਸਿੱਕੇ ਜਾਂ ਸੋ ਲੋਕਾਂ ਲਈ ਮੈਸੇਜ ਆਪ ਲੋਕ ਨੂੰ ਤਾਂ ਇਹੋ ਹੀ ਬੇਨਤੀ ਹੈ ਕਿ ਗੁਰੂ ਘਰ ਆਓ ਸ਼ਰਧਾ ਨਾਲ ਆਗੇ ਮੱਥਾ ਟੇਕੋ ਜਿਹੜੇ ਆ ਜੇਬ ਕਦਰ ਨੇ ਇਹਨਾਂ ਤੋਂ ਬਚ ਕੇ ਰਹੋ ਅਸੀਂ ਜੇ ਮੁਕਦਰਿਆਂ ਦੇ ਉੱਤੇ ਤੇ ਸਾਰਿਆਂ ਤੇ ਜਿਹੜੀ ਪੂਰੀ ਸਖਤ ਜਿਹੜੀ ਨਿਗਰਾਨੀ ਰੱਖਾਂਗੇ ਤੇ ਗੁਰੂ ਘਰ ਸ਼ਰਦਾ ਦੇ ਨਾਲ ਇੱਥੇ ਸਾਰੀ ਸੰਤ ਨੇ ਆਉਣਾ ਉੱਥੇ ਪੁਲਿਸ ਨੂੰ ਸਾਡੇ ਹੋਰ ਜਿਹੜੇ ਵਲੰਟੀਅਰਸ ਨੇ ਨਾਲ ਸਿਵਲ ਪ੍ਰਸ਼ਾਸਨ ਨੂੰ ਪੂਰੀ ਕੋਆਪਰੇਟ ਕਰੇ ਜਿੱਥੇ ਅਸੀਂ ਆਪਣੇ ਅਲੱਗ-ਅਲੱਗ ਇਨਫੋਰਮੇਸ਼ਨ ਸੈਂਟਰ ਬਣਾਏ ਨੇ ਕਿਸੇ ਦਾ ਕੋਈ ਬੱਚਾ ਗੁੰਮ ਹੋ ਜਾਂਦਾ ਹੈ ਜਾਂ ਕਿਸੇ ਨੂੰ ਕੋਈ ਹੋਰ ਤਲਾਹ ਦੇਣੀ ਇਹ ਵੀ ਪਬਲਿਕ ਨੂੰ ਮੈਂ ਕਹਾਂਗਾ ਕਿ ਸਾਡਾ ਜਿੱਥੇ ਵੀ 유ਨੀਫਾਰਮ ਵਾਲਾ ਕੋਈ ਮੁਲਾਜ਼ਮ ਮਿਲਦਾ ਉਹਨੂੰ ਕਨਵੇ ਕਰਨ ਉਹ ਸਾਡੇ ਕੰਟਰੋਲ ਰੂਮ ਨੂੰ 유ਨੀਫਾਰਮ ਵਾਲਾ ਮੁਲਾਜ਼ਮ ਅੱਗੇ ਕੰਟਰੋਲ ਰੂਮ ਨੂੰ ਦੱਸੇਗਾ ਤੇ ਅਸੀਂ ਕੰਟਰੋਲ ਰੂਮ ਰਾਹੀਂ ਜੇ ਕਿਸੇ ਦਾ ਕੋਈ ਬੱਚਾ ਗੁੰਮ ਹੋਇਆ ਜਾਂ ਕੋਈ ਹੋਰ ਮੁਸ਼ਕਲ ਹੈ ਉਹ ਸਾਰੀ ਜਰੀਆ ਹੱਲ ਕਰਾਂਗੇ ਇਹਨੂੰ ਅਸੀਂ ਸਾਰਿਆਂ ਨੂੰ ਅਲੱਗ-ਅਲੱਗ ਸੈਕਟਰਸ ਦੇ ਵਿੱਚ ਵੰਡ ਕੇ ਔਰ ਸਾਡੇ ਜਿਹੜੇ ਵਾਇਰਲੈਸ ਸੈਟਰਾਂ ਹੀ ਸਾਰਾ ਜਿਹੜਾ ਪ੍ਰਬੰਧਕ ਕਿੱਥੇ ਜਾ